ਸਾਡੇ ਨਾਲ ਗੁਰਜੋਤ ਸੰਧੂ। ਤਾਂ ਵੱਡੀਆਂ ਖਬਰਾਂ ਤੇ ਨਜ਼ਰ ਪਾਵਾਂਗੇ ਤੇ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਪੰਜਾਬ ਨੂੰ ਮਿਲੇ ਸੋਲਾਂ ਸੌ ਕਰੋੜ ਰੁਪਏ ਦੇ ਪੈਕੇਜ ਤੋਂ। ਤਾਂ ਸੋਲਾਂ ਸੌ ਕਰੋੜ ਰੁਪਏ ਦੇ ਸਪੈਸ਼ਲ ਪੈਕੇਜ ਦਾ ਮਾਮਲਾ ਹੈ। ਕੇਂਦਰੀ ਰਾਜ ਮੰਤਰੀ BL Verma ਦਾ ਬਿਆਨ ਆਇਆ ਹੈ ਔਰ ਇਹ ਵੱਡਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਸੋਲਾਂ ਸੌ ਕਰੋੜ ਸਰਕਾਰ ਨੂੰ ਨਹੀਂ ਮਿਲਣਗੇ, ਸੋਲਾਂ ਸੌ ਕਰੋੜ ਸਿੱਧੇ ਕਿਸਾਨਾਂ ਨੂੰ ਮਿਲਣਗੇ। ਯਾਨੀ ਕਿ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨੂੰ, ਸੂਬਾ ਸਰਕਾਰ ਨੂੰ ਇਹ ਪੈਸੇ ਨਹੀਂ ਮਿਲਣਗੇ, ਬਲਕਿ ਕਿਸਾਨਾਂ ਨੂੰ ਸਿੱਧੇ ਇਹ ਪੈਸੇ ਦਿੱਤੇ ਜਾਣਗੇ। ਗਿਰਦਾਵਰੀ ਤੋਂ ਤੁਰੰਤ ਬਾਅਦ ਇਹ ਪੈਸਾ ਮਿਲੇਗਾ। ਜੇਕਰ ਲੋੜ ਪਈ ਤਾਂ ਫਿਰ ਹੋਰ ਪੈਸੇ ਦਵਾਂਗੇ। BL Verma ਨੇ ਇਹ ਵੀ ਕਿਹਾ ਹੈ। ਤਾਂ ਕਾਬਿਲੇ ਗੌਰ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਤੋਂ ਬਾਅਦ ਖੁਦ ਪ੍ਰਧਾਨ ਮੰਤਰੀ ਮੋਦੀ ਨੇ ਐਲਾਨ ਕੀਤਾ ਸੀ ਕਿ ਸੂਬੇ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਉਹਨਾਂ ਦੇ ਨਾਲ ਕਾਫੀ ਨੁਕਸਾਨ ਹੋਇਆ ਹੈ ਔਰ ਫੌਰੀ ਰਾਹਤ ਦੇ ਵਜੋਂ ਸੋਲਾਂ ਸੌ ਕਰੋੜ ਰੁਪਏ ਦਿੱਤੇ ਜਾਣਗੇ। ਇਸ ਤੋਂ ਬਾਅਦ ਸੂਬੇ ਦੇ ਵਿੱਚ ਸਿਆਸਤ ਜਾਰੀ ਹੈ। ਪਹਿਲਾਂ ਤਾਂ ਪੰਜਾਬ ਸਰਕਾਰ ਨੇ ਇਸ ਪੈਕੇਜ ਨੂੰ ਨਾਕਾਫੀ ਦੱਸਿਆ। ਬੀਤੇ ਦਿਨੀ ਸੈਸ਼ਨ ਹੋਇਆ ਔਰ ਸੈਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ, ਮੰਤਰੀਆਂ ਨੇ ਪ੍ਰਦਰਸ਼ਨ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਕਿਹਾ, ਉਹਨਾਂ ਸਪੀਕਰ ਨੂੰ ਸੋਲਾਂ ਸੌ ਕਰੋੜ ਰੁਪਏ ਦੇ ਜੁਮਲੇ ਵਾਲੀਆਂ ਤਖਤੀਆਂ ਦਿਖਾਈਆਂ ਸਨ ਔਰ ਇਹ ਵੀ ਜਾਣਕਾਰੀ ਖਜ਼ਾਨਾ ਮੰਤਰੀ ਨੇ ਦਿੱਤੀ ਸੀ ਵਿਧਾਨ ਸਭਾ ਦੇ ਵਿੱਚ ਕਿ ਅਜੇ ਤੱਕ ਇੱਕ ਪੈਨੀ ਵੀ, ਇੱਕ ਪੱਚੀ ਪੈਸੇ ਵੀ ਜਿਹੜੇ ਨੇ ਉਹ ਖਾਤੇ ਵਿੱਚ ਪੰਜਾਬ ਸਰਕਾਰ ਦੇ ਸੋਲਾਂ ਸੌ ਕਰੋੜ ਦੀ ਜਿਹੜੀ ਮਦਦ ਦਾ ਐਲਾਨ ਕੀਤਾ ਹੈ ਉਸ ਦੇ ਨਹੀਂ ਆਏ। ਤਾਂ ਉਹਨਾਂ ਨੇ ਕਿਹਾ ਕਿ ਅਜੇ ਇੰਨਾ ਲੰਮਾ ਸਮਾਂ ਹੋ ਚੁੱਕਿਆ, ਇਸ ਤੋਂ ਬਾਅਦ ਵੀ ਐਲਾਨੇ ਜਾਣ ਜਾਣ ਤੋਂ ਬਾਅਦ ਵੀ ਇਹ ਰਕਮ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਤਾਂ ਹੁਣ ਕੇਂਦਰੀ ਰਾਜ ਮੰਤਰੀ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਇਹ ਕਿਹਾ ਹੈ ਕਿ ਇਹ ਪੈਸੇ ਜਿਹੜੇ ਨੇ ਉਹ ਸਿੱਧੇ ਖਾਤਿਆਂ 'ਚ ਜਾਣਗੇ, ਯਾਨੀ ਕਿ ਸਿੱਧੇ ਤੌਰ ਤੇ ਹੀ ਦਿੱਤੇ ਜਾਣਗੇ। ਤਾਂ ਇਹ ਵੀ ਅਸੀਂ ਜ਼ਿਕਰ ਕਰੀਏ, ਜਿਸ ਸਮੇਂ ਪੀਐਮ ਨਰਿੰਦਰ ਮੋਦੀ ਦਾ ਦੌਰਾ ਸੀ ਉਸ ਸਮੇਂ ਇਹ ਜ਼ਿਕਰ ਵੀ ਕੀਤਾ ਗਿਆ ਸੀ ਬੀਜੇਪੀ ਦੇ ਆਗੂਆਂ ਦੇ ਵੱਲੋਂ ਕਿ ਲੋਕਾਂ ਨੇ ਇਹ ਮੰਗ ਕੀਤੀ ਹੈ, ਪ੍ਰਧਾਨ ਮੰਤਰੀ ਮੋਦੀ ਨੂੰ ਇਹ ਕਿਹਾ ਹੈ ਕਿ ਸਾਡੇ ਖਾਤਿਆਂ 'ਚ ਸਿੱਧੇ ਪੈਸੇ ਜਿਹੜੇ ਨੇ ਉਹ ਪਾਏ ਜਾਣ, ਬਲਕਿ ਸਰਕਾਰ ਦੇ ਥਰੂ ਇਹ ਪੈਸੇ ਨਾ ਹੋਣ। ਹਾਲਾਂਕਿ ਉਸ ਸਮੇਂ ਇਹ ਚਰਚਾ ਛਿੜੀ ਸੀ, ਇਹ ਕਿਤੇ ਨਾ ਕਿਤੇ ਬਿਆਨ ਜਿਹੜੇ ਨੇ ਉਹ ਸੁਣਨ ਨੂੰ ਮਿਲੇ ਸਨ। ਪਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਕੇਂਦਰੀ ਰਾਜ ਮੰਤਰੀ ਦਾ ਇਹ ਬਿਆਨ ਸਾਹਮਣੇ ਆਇਆ ਹੈ। BL Verma ਨੇ ਕਿਹਾ ਹੈ ਕਿ ਅਸੀਂ ਸਿੱਧੇ ਜਿਹੜੀ ਹੈ ਸਰਕਾਰ ਉਹ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏਗੀ ਔਰ ਲੋੜ ਪਏਗੀ ਤਾਂ ਹੋਰ ਵਾਧੂ ਪੈਸੇ ਵੀ ਜਿਹੜੇ ਸੋਲਾਂ ਸੌ ਕਰੋੜ ਤੋਂ ਬਾਅਦ ਪਾਏ ਜਾਣਗੇ, ਪਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਇਹ ਪੈਸੇ ਸਰਕਾਰ ਨੂੰ ਨਹੀਂ ਦਿੱਤੇ ਜਾਣਗੇ।
प्रदेश सरकार को चिंता करने की जरूरत नहीं है, उन्हें पता होना चाहिए उनको नहीं मिलेगा। हम देंगे तो किसानों को मिलेगा, किसानों को दिया जाएगा।
किसानों को चिंता है।
और जैसे ही मूल्यांकन होकर पहुंचती है वहां देर नहीं लगेगी। सोलह सौ करोड़ हम वो भी देंगे और मूल्यांकन के बाद में जितनी आवश्यकता पड़ेगी वो भी देंगे।
आपको लगता है कि जांच होनी चाहिए, इसका जिम्मेदार कौन है बाढ़ का, अगर कोई अधिकारी है कोई?
बिल्कुल जांच होना चाहिए। मैंने तो लुधियाना में भी देखा था, लुधियाना में सतलुज नदी है, वहां पर एक जो जल संसाधन मंत्री हैं उनके भाई ही वहां पर खनन कराते थे। वहां के लोगों ने विरोध किया और विरोध करते करते धरने पर बैठे, इसके बाद में भी नहीं माने और उस जगह पर तीन सौ चालीस एकड़ का कटान हुआ है, जिसमें पूरा पॉपुलर का पेड़ भी बह के चला गया है। तब मैं सीधा सीधा आरोप नहीं लगाना चाहता, लेकिन जांच का विषय है, जांच हो, जांच में जो दोषी पाए जाए वो फिर मैं बख्शना नहीं चाहिए, उसके लिए कड़ी से कड़ी सजा मिलना चाहिए।
ਤਾਂ ਕੇਂਦਰੀ ਰਾਜ ਮੰਤਰੀ ਦਾ ਬਿਆਨ ਤੁਹਾਨੂੰ ਸੁਣਵਾਇਆ ਔਰ ਨੀਲ ਗਰਗ ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਗਰਗ ਸਾਹਿਬ, ਇੰਤਜ਼ਾਰ ਲਗਾਤਾਰ ਹੈ ਕਦੋਂ ਉਹ ਪੈਸੇ ਆਣਗੇ ਸੋਲਾਂ ਸੌ ਕਰੋੜ, ਉਸ ਦਾ ਜ਼ਿਕਰ ਕੱਲ ਖਜ਼ਾਨਾ ਮੰਤਰੀ ਨੇ ਵੀ ਕੀਤਾ ਕਿ ਅਜੇ ਤੱਕ ਪੈਸੇ ਖਾਤੇ 'ਚ ਨਹੀਂ ਆਏ, ਪਰ ਅੱਜ ਕੇਂਦਰੀ ਰਾਜ ਮੰਤਰੀ ਨੇ ਇਹ ਸਾਫ਼ ਕੀਤਾ, ਉਹਨਾਂ ਨੇ ਕਿਹਾ ਹੈ ਕਿ ਪੈਸੇ ਸਿੱਧੇ ਕਿਸਾਨਾਂ ਦੇ ਖਾਤੇ 'ਚ ਜਾਣਗੇ, ਸਰਕਾਰ ਨੂੰ ਨਹੀਂ ਦਿੱਤੇ ਜਾਣਗੇ। ਕੀ ਕਹੋਗੇ, ਫਸਟ ਰਿਐਕਸ਼ਨ?
ਮੈਡਮ, ਬੀਜੇਪੀ ਦੀ ਜਿੱਦਾਂ ਜਿਹੜੀ ਸਬਸਿਡੀ ਹੈ ਨਾ ਸਿਲੰਡਰ ਵਾਲੀ, ਠੀਕ ਹੈ ਨਾ, ਉਸ ਟਾਈਮ ਤੇ ਸ਼ੁਰੂ ਕੀਤੀ ਸੀ ਤੇ ਅੱਜ ਬਾਈ ਰੁਪਏ ਸਤਾਹਠ ਪੈਸੇ ਖਾਤੇ ਚ ਆਉਂਦੇ ਆ, ਠੀਕ ਹੈ ਨਾ।
ਹੂੰ
ਇਹ ਸੋਲਾਂ ਸੌ ਕਰੋੜ ਰੁਪਏ ਵੀ ਜਿਹੜਾ ਹੈਗਾ ਨਾ, ਇਹ ਇਸੇ ਤਰ੍ਹਾਂ ਹੀ ਲੋਕਾਂ ਦੇ ਖਾਤੇ ਦੇ ਵਿੱਚ ਆਏਗਾ। ਬਿਲਕੁਲ ਤੁਸੀਂ ਜੀ ਕੇ ਲੋਕਾਂ ਦੇ ਖਾਤੇ ਦੇ ਵਿੱਚ ਪਾਓ ਔਰ ਲੋਕਾਂ ਨੂੰ ਪੈਸੇ ਮਿਲਣੇ ਚਾਹੀਦੇ ਆ। ਡਾਟਾ ਤੁਹਾਨੂੰ ਅਸੀਂ ਦਿੰਨੇ ਆ, ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ ਔਰ ਵੀਹ ਹਜ਼ਾਰ ਕਰੋੜ ਰੁਪਏ ਤੁਸੀਂ ਲੋਕਾਂ ਦੇ ਖਾਤੇ ਵਿੱਚ ਪਾਓ, ਠੀਕ ਹੈ ਨਾ, ਸਾਨੂੰ ਖੁਸ਼ੀ ਹੋਏਗੀ ਇਸ ਚੀਜ਼ ਦੀ। ਜੇਕਰ ਤੁਸੀਂ ਹਰਿਆ ਬਿਹਾਰ ਦੀਆਂ ਮਹਿਲਾਵਾਂ ਦੇ ਪਚੱਤਰ ਲੱਖ ਮਹਿਲਾਵਾਂ ਦੇ ਖਾਤੇ ਦੇ ਵਿੱਚ ਦਸ ਦਸ ਹਜ਼ਾਰ ਰੁਪਈਆ ਪਾ ਸਕਦੇ ਹੋ, ਠੀਕ ਹੈ ਨਾ, ਇਹ ਪੰਜਾਬ ਦੀਆਂ ਮਹਿਲਾਵਾਂ ਕੀ ਹਿੰਦੁਸਤਾਨ ਦੀਆਂ ਮਹਿਲਾਵਾਂ ਨਹੀਂ ਹੈਗੀਆਂ ਕਿ ਉਹਨਾਂ ਦੇ ਖਾਤੇ 'ਚ ਨਹੀਂ ਪੈ ਸਕਦਾ ਇਹ?
ਹੂੰ
ਠੀਕ ਹੈ ਨਾ। ਇਹ ਜਿਹੜੀ ਬੀਜੇਪੀ ਦੀ ਲੋਕਾਂ ਨੂੰ ਗੁੰਮਰਾਹ ਕਰਨ ਦੀ ਔਰ ਔਰ ਬੇਵਕੂਫ ਬਣਾਉਣ ਦੀ ਆਦਤ ਹੈਗੀ ਹੈ। ਸਭ ਤੋਂ ਵੱਡੀ ਘਪਲਾ ਪਾਰਟੀ ਹੈ ਹਿੰਦੁਸਤਾਨ 'ਚ ਹੈ ਤਾਂ ਉਹ ਬੀਜੇਪੀ ਹੈ। ਇਹ ਦੂਸਰਿਆਂ ਤੇ ਇਲਜ਼ਾਮ ਲਾਉਣ ਦੀ ਬਜਾਏ ਪਹਿਲਾਂ ਆਪਣੇ ਗਿਰੇਬਾਨ ਦੇ ਵਿੱਚ ਝਾਕਣ ਔਰ ਪੰਜਾਬ ਵਰਗਾ ਸੂਬਾ ਜਿਸ ਨੇ ਹਮੇਸ਼ਾ ਦੇਸ਼ ਦੀ ਬਾਂਹ ਫੜੀ ਹੈ, ਦੇਸ਼ ਦੀ ਰੱਖਿਆ ਕੀਤੀ ਹੈ, ਛਾਤੀ ਤੇ ਗੋਲੀਆਂ ਖਾਧੀਆਂ ਨੇ, ਕੁਰਬਾਨੀਆਂ ਦਿੱਤੀਆਂ ਨੇ ਔਰ ਅਨਾਜ ਦੇ ਭੰਡਾਰ ਭਰੇ ਹੈ, ਅੱਜ ਉਹਨਾਂ ਨੂੰ ਤੁਸੀਂ ਇਸ ਤਰੀਕੇ ਦਾ ਯਾਨੀ ਕਿ ਸਿਲਾ ਦੇ ਰਹੇ ਹੋ ਤੁਸੀਂ।
ਹੂੰ ਹੂੰ
ਔਰ ਲੋਕਾਂ ਨੂੰ ਤਾਂ ਬੜੀ ਉਮੀਦ ਸੀ, ਪੰਜਾਬ ਦੇ ਲੋਕਾਂ ਨੂੰ, ਕਿ ਪ੍ਰਧਾਨ ਮੰਤਰੀ ਸਾਹਿਬ ਆਉਣਗੇ, ਸ਼ਾਇਦ ਪੰਜਾਬ ਨੂੰ ਕੁਝ ਦੇ ਕੇ ਜਾਣਗੇ, ਔਰ ਸੋਲਾਂ ਸੌ ਰੁਪਏ ਦਾ ਇੱਕ ਸ਼ੁਨਸ਼ਨਾ ਫੜਾ ਕੇ ਚਲੇ ਗਏ ਸੋਲਾਂ।
ਹੂੰ ਹੂੰ ਗਰਗ ਸਾਹਿਬ, ਤੁਹਾਨੂੰ ਤੁਹਾਨੂੰ ਹਾਂ, ਇਹ ਇਹ ਮਨਜ਼ੂਰ ਹੋਏਗਾ ਸਰਕਾਰ ਨੂੰ ਕਿ ਡਾਇਰੈਕਟ ਜਿਹੜੇ ਪੈਸੇ ਜੇਕਰ ਪਾਏ ਜਾਂਦੇ ਨੇ ਉਹ ਪਾਏ ਜਾ ਰਹੇ ਨੇ ਵਿਚਕਾਰ, ਕਿਉਂਕਿ ਸੂਬਾ ਸਰਕਾਰ ਨੂੰ ਅਮੂਮਨ ਤੌਰ ਤੇ ਜਿਹੜੀਆਂ ਜਿਹੜੇ ਵੀ ਪੈਸੇ, ਜਿਹੜੀ ਵੀ ਰਾਹਤ, ਜਿਸ ਤਰੀਕੇ ਦੀ ਵੀ ਬਜਟ ਅਲਾਟ ਹੁੰਦਾ ਹੈ, ਉਹ ਪਹਿਲਾਂ ਸੂਬਾ ਸਰਕਾਰ ਕੋਲ ਆਉਂਦਾ, ਫਿਰ ਉਹ ਉਹਨਾਂ ਦੇ ਕੋਲ ਭੇਜਿਆ ਜਾਂਦਾ। ਤੁਹਾਨੂੰ ਕਾਰਨ ਕੀ ਲੱਗਦਾ ਹੈ, ਵਜ੍ਹਾ ਕੀ ਹੈ?
ਦੇਖੋ, ਮੈਂ ਉਸ ਗੱਲ ਤੇ ਵੀ ਗੁਰਜੋਤ ਗੁਰਜੋਤ ਮੈਡਮ, ਮੈਂ ਉਸ ਗੱਲ ਤੇ ਵੀ ਆ ਰਿਹਾ, ਠੀਕ ਹੈ ਕਿ ਨਹੀਂ?
ਹੂੰ ਜੀ
ਜਿਹੜੀ ਅਸੀਂ ਲਗਾਤਾਰ ਕਹਿੰਦੇ ਆ ਕਿ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਆ, ਠੀਕ ਹੈ ਨਾ, ਫੈਡਰਲਿਜ਼ਮ ਦੇ ਉੱਤੇ ਸੱਟ ਮਾਰ ਰਹੇ ਆ, ਠੀਕ ਹੈ ਨਾ, ਇਹ ਚੀਜ਼ਾਂ ਹੀ ਸਾਹਮਣੇ ਤੁਹਾਡੇ ਆ ਰਹੀਆਂ ਨੇ।
ਹੂੰ
ਹਰ ਇੱਕ ਚੀਜ਼ ਜਿਹੜੀ ਹੈਗੀ ਹੌਲੀ ਹੌਲੀ ਕਰਕੇ ਜਿਹੜਾ ਹੈਗਾ ਇਹਨਾਂ ਨੇ ਸਾਰੀਆਂ ਸ਼ਕਤੀਆਂ ਜਿਹੜੀਆਂ ਉਹ ਕੇਂਦਰ ਸਰਕਾਰ ਕੋਲੇ ਇਕੱਠੀਆਂ ਕਰ ਲਈਆਂ ਔਰ ਲੋਕਾਂ ਦੇ ਨਾਲ ਐਡੀ ਵੱਡੀ ਧੋਖਾ ਤੇ ਵੱਡੀ ਠੱਗੀ ਕੀਤੀ ਹੈ। ਜੇ ਮੈਂ ਇੱਕ ਟੈਕਸ ਇੱਕ ਦੇਸ਼ ਦੀ ਵੀ ਗੱਲ ਕਰਾਂ, ਪਹਿਲਾਂ ਦੋ ਪਰਸੈਂਟ ਸੀ ਐਸ ਟੀ ਹੁੰਦਾ ਸੀ, ਅੱਜ ਅਠਾਰਾਂ ਪਰਸੈਂਟ ਦੇ ਵਿੱਚੋਂ ਨੌ ਪਰਸੈਂਟ ਇਹਨਾਂ ਦੇ ਖਾਤੇ 'ਚ ਜਾਂਦਾ ਹੈਗਾ, ਠੀਕ ਹੈ ਨਾ, ਔਰ ਸਾਰਾ ਕੁਝ ਇਕੱਠਾ ਕਰਕੇ ਉੱਥੇ ਲੈ ਗਏ ਔਰ ਸਟੇਟਾਂ ਦੇ ਹੱਥਾਂ ਦੇ ਵਿੱਚ ਠੂਠੇ ਫੜਾਤੇ, ਖਾਸ ਕਰਕੇ ਉਹ ਸਟੇਟਾਂ ਜਿੱਥੋਂ ਦੇ ਲੋਕਾਂ ਨੇ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ ਚੁਣੀਆਂ।
ਹੂੰ ਹੂੰ
ਅੱਜ ਇਹ ਹਾਲਾਤ ਇਹ ਕਰ ਰਹੇ ਹੈਗੇ, ਇਹ ਫੈਡਰਲਿਜ਼ਮ ਦੇ ਬਿਲਕੁਲ ਖਿਲਾਫ ਹੈ।
ਹੂੰ
ਮੈਂ ਇਸ ਦੇ ਹੱਕ ਦੇ ਵਿੱਚ ਨਹੀਂ ਹਾਂ, ਪਰ ਫਿਰ ਵੀ ਜੇ ਇਹ ਕਹਿੰਦੇ ਹੈਗੇ ਆ ਕਿ ਅਸੀਂ ਲੋਕਾਂ ਦੇ ਖਾਤਿਆਂ 'ਚ ਪਾਵਾਂਗੇ ਤਾਂ ਬਾਈ ਰੁਪਏ ਸਤਾਹਠ ਪੈਸੇ ਨਹੀਂ ਆਉਣੇ ਚਾਹੀਦੇ ਵੀ ਹਰ ਇੱਕ ਦੇ ਖਾਤੇ 'ਚ ਬਾਈ ਰੁਪਏ ਸਤਾਹਠ ਪੈਸੇ ਆ ਗਏ।
ਹੂੰ
ਖਾਤੇ 'ਚ ਤਾਂ ਇਹਨਾਂ ਨੇ ਪੰਦਰਾਂ ਲੱਖ ਰੁਪਏ ਵੀ ਪਾਉਣਾ ਸੀ, ਉਹ ਆ ਗਿਆ ਹੁਣ ਤੱਕ?
ਹੂੰ
ਪੂਰਾ ਹਿੰਦੁਸਤਾਨ ਨੂੰ ਉਡੀਕ ਰਿਹਾ ਹੈਗਾ। ਇਹਨਾਂ ਨੇ ਬੇਵਕੂਫ ਬਣਾਉਣ ਦਾ ਠੇਕਾ ਲਿਆ ਹੋਇਆ ਬੀਜੇਪੀ ਨੇ, ਹੋਰ ਇਹਨਾਂ ਨੇ ਕੁਝ ਨਹੀਂ ਕਰਨਾ। ਪੰਜਾਬ ਦਾ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ, ਇਹਨਾਂ ਨੇ ਦਵਾਨੀ ਦਿੱਤੀ ਨਹੀਂ, ਸੋਲਾਂ ਸੌ ਕਰੋੜ ਕਹਿ ਕੇ ਉਹਦਾ ਵੀ ਹਾਲੇ ਇੱਕ ਫੁੱਟੀ ਕੌਡੀ ਜਿਹੜੀ ਹੈ ਪੰਜਾਬ ਕੋਲੇ ਆਈ ਨਹੀਂ ਹੈਗੀ ਹੈ।
ਹੂੰ
ਸੱਠ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਸਾਡਾ ਇਹ ਰੋਕੀ ਬੈਠੇ ਹੈ, ਆਰਡੀਐਫ ਦਾ ਪੈਸਾ ਰੋਕੀ ਪਏ ਹੈ, ਐਮਡੀਐਫ ਦਾ ਪੈਸਾ ਰੋਕਿਆ ਹੋਇਆ, ਜੀਐਸਟੀ ਦਾ ਪੈਸਾ ਰੋਕਿਆ ਹੋਇਆ, ਤੇ ਇਹ ਸਿਰਫ ਤੇ ਸਿਰਫ ਯਾਨੀ ਕਿ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਗਰਗ ਸਾਹਿਬ। ਤਾਂ ਸਵਾਲ ਬਹੁਤ ਸਾਰੇ ਨੇ, ਕੋਸ਼ਿਸ਼ ਕਰਾਂਗੇ ਜਦੋਂ ਬੀਜੇਪੀ ਦੇ ਬੁਲਾਰੇ ਜਾਂ ਫਿਰ ਆਗੂ ਸਾਡੇ ਨਾਲ ਜੁੜਨਗੇ ਤਾਂ ਉਹਨਾਂ ਨੂੰ ਇਹ ਸਵਾਲ ਜ਼ਰੂਰ ਕੀਤੇ ਜਾਣਗੇ, ਕਿਉਂਕਿ ਸੁਭਾਵਿਕ ਤੌਰ ਤੇ ਜੇਕਰ ਉਹ ਕਿਸਾਨਾਂ ਦਾ ਜ਼ਿਕਰ ਕਰ ਰਹੇ ਨੇ ਤਾਂ ਕੀ ਸਿਰਫ ਕਿਸਾਨਾਂ ਦਾ ਹੀ ਨੁਕਸਾਨ ਹੋਇਆ ਹੈ? ਇਹ ਬਹੁਤ ਵੱਡਾ ਸਵਾਲ ਹੈ। ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਿਸਾਨ ਨਹੀਂ ਬਲਕਿ ਦਿਹਾੜੀਦਾਰ ਨੇ ਔਰ ਜਿਹੜੇ ਹੋਰ ਕੋਈ ਕਿੱਤਾ ਕਰਦੇ ਨੇ, ਬਹੁਤ ਸਾਰੇ ਵੱਖੋ ਵੱਖ ਕਿੱਤਿਆਂ ਦੇ ਨਾਲ ਸੰਬੰਧਿਤ ਨੇ, ਕੋਈ ਨੌਕਰੀ ਪੇਸ਼ਾ ਹੋਏਗਾ, ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜਾ ਕੰਮਕਾਰ ਕਰਦਾ ਹੋਏਗਾ ਆਪਣਾ ਗੁਜ਼ਰ ਬਸਰ ਕਰਨ ਦੇ ਲਈ, ਫਿਰ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਹੈ ਤਾਂ ਫਿਰ ਉਸ ਨੂੰ ਕਿਸ ਤਰੀਕੇ ਦੇ ਨਾਲ ਦੇਖਿਆ ਜਾਏਗਾ? ਔਰ ਫਿਰ ਕਿਸਾਨਾਂ ਦਾ ਹੀ ਕਿਉਂ ਇਕੱਲੇ ਜ਼ਿਕਰ ਹੋਇਆ? ਹਾਲਾਂਕਿ ਕਿਸਾਨਾਂ ਨਾਲ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ ਔਰ ਸਾਰੀਆਂ ਜ਼ਮੀਨਾਂ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਇਸ ਵੇਲੇ ਪੂਰਾ ਮਰੂਥਲ ਬਣ ਚੁੱਕੀਆਂ ਨੇ, ਰੇਗਿਸਤਾਨ ਦੇ ਰੂਪ ਵਿੱਚ ਸਾਨੂੰ ਨਜ਼ਰ ਆ ਰਹੀਆਂ ਨੇ, ਰੇਤਾ ਅੱਠ ਅੱਠ ਫੁੱਟ ਚੜਿਆ ਹੋਇਆ ਹੈ, ਬੇਹੱਦ ਨੁਕਸਾਨ ਹੈ। ਪਰ ਦੂਸਰੇ ਪਾਸੇ ਜਿਹੜੇ ਹੋਰ ਆਮ ਲੋਕ ਨੇ ਉਹਨਾਂ ਨੂੰ ਫਿਰ ਕਿਸ ਤਰੀਕੇ ਦੇ ਨਾਲ ਇਹ ਅਲਾਟਮੈਂਟ ਹੋਏਗੀ? ਬਹੁਤ ਸਾਰੀਆਂ ਚੀਜ਼ਾਂ ਨੇ। ਜੇਕਰ ਇਸ ਸਟੇਟਮੈਂਟ ਦਾ ਅਸੀਂ ਜ਼ਿਕਰ ਕਰੀਏ ਜੋ BL Verma ਕਹਿ ਰਹੇ ਨੇ ਕਿ ਸਿੱਧੇ ਪੈਸੇ ਖਾਤਿਆਂ 'ਚ ਪਾਏ ਜਾਣਗੇ, ਫਿਰ ਉਹ ਉਸ ਨੂੰ ਲੈ ਕੇ ਬਹੁਤ ਸਾਰੇ ਅਹਿਮ ਇਸ ਦੇ ਵਿੱਚ ਪੁਆਇੰਟਸ ਨੇ।
प्रदेश सरकार को चिंता करने की जरूरत नहीं है, उन्हें पता होना चाहिए उनको नहीं मिलेगा। हम देंगे तो किसानों को मिलेगा, किसानों को दिया जाएगा। और जैसे ही मूल्यांकन होकर पहुंचती है वहां देर नहीं लगेगी। सोलह सौ करोड़ हम वो भी देंगे और मूल्यांकन के बाद में जितनी आवश्यकता पड़ेगी वो भी देंगे।
आपको लगता है कि जांच होनी चाहिए, इसका जिम्मेदार कौन है बाढ़ का, अगर कोई अधिकारी या कोई?
बिल्कुल जांच होना चाहिए। मैंने तो लुधियाना में भी देखा था, लुधियाना में सतलुज नदी है, वहाँ पर एक जो जल संसाधन मंत्री हैं उनके भाई ही वहाँ पर खनन कराते थे। वहाँ के लोगों ने विरोध किया और विरोध करते करते धरने पर बैठे, इसके बाद में भी नहीं माने और उस जगह पर तीन सौ चालीस एकड़ का कटान हुआ है जिसमें पूरा पॉपुलर का पेड़ भी बह के चला गया है। तब मैं सीधा सीधा आरोप नहीं लगाना चाहता, लेकिन जांच का विषय है, जांच हो, जांच में जो दोषी पाया जाए वो फिर मैं बख्शना नहीं चाहिए, उसके लिए कड़ी से कड़ी सजा मिलना चाहिए।
ਤਾਂ ਬਿਲਕੁਲ ਆਮ ਆਦਮੀ ਪਾਰਟੀ ਦੇ ਬੁਲਾਰੇ ਵੀ ਸਾਡੇ ਨਾਲ ਜੁੜੇ ਔਰ ਪ੍ਰਿਤਪਾਲ ਸਿੰਘ ਬਲਿਆਵਾਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਬੀਜੇਪੀ ਦੇ ਬੁਲਾਰੇ ਨੇ ਔਰ ਕੋਸ਼ਿਸ਼ ਕਰਾਂਗੇ ਕਿ ਆਮ ਆਦਮੀ ਪਾਰਟੀ ਦੇ ਵੀ ਬੁਲਾਰੇ ਸਾਡੇ ਨਾਲ ਫੋਨ ਲਾਈਨ ਤੇ ਆਉਣ ਤਾਂ ਕਿ ਗੱਲਬਾਤ ਸਿੱਧੀ ਹੋ ਸਕੇ। ਬਲਿਆਵਾਲ ਸਾਹਿਬ, ਬਿਆਨ ਜਿਹੜਾ ਹੈ ਉਹ ਸੁਣਿਆ ਸਭ ਨੇ, BL Verma ਇਹ ਕਹਿ ਰਹੇ ਨੇ ਕਿ ਸਿੱਧੇ ਕਿਸਾਨਾਂ ਦੇ ਖਾਤਿਆਂ ਵਿੱਚੋਂ ਪੈਸੇ ਜਾਣਗੇ ਸੋਲਾਂ ਸੌ ਕਰੋੜ ਜਿਹੜੇ ਅਨਾਉਂਸ ਕਰਕੇ ਗਏ ਨੇ ਪੀਐਮ ਨਰਿੰਦਰ ਮੋਦੀ। ਤਾਂ ਕਿਸ ਤਰੀਕੇ ਦੇ ਨਾਲ ਇਹ ਅਲਾਟਮੈਂਟ ਹੋਏਗੀ ਔਰ ਸਿਰਫ ਕਿਸਾਨਾਂ ਦਾ ਜੇਕਰ ਜ਼ਿਕਰ ਹੋ ਰਿਹਾ ਹੈ ਤਾਂ ਫਿਰ ਬਾਕੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਵੱਡਾ ਨੁਕਸਾਨ ਹੋਇਆ ਹੈ, ਕੀ ਕੁਝ ਸਮਝੀਏ ਇਸ ਸਟੇਟਮੈਂਟ ਤੋਂ?
ਦੇਖੋ, ਗੱਲ ਇਹ ਆ ਕਿ ਜਿਹੜੀ BL Verma ਜੀ ਗੱਲ ਕਰ ਰਹੇ ਸੀ ਪਹਿਲਾਂ ਤਾਂ, ਜਿਹੜੀ ਲੁਧਿਆਣੇ ਵਾਲੀ ਤੁਸੀਂ ਗੱਲ ਚਲਾ ਰਹੇ ਸੀਗੇ ਹੁਣੇ, ਉਹ ਮੇਰੇ ਹਲਕਾ ਸਾਹਨੇਵਾਲ ਦਾ ਸਸਰਾਲੀ ਪਿੰਡ ਹੈ, ਜਿੱਥੇ ਹਜੇ ਤੱਕ ਵੀ ਉਹਨਾਂ ਜ਼ਮੀਨ ਦਾ ਕਟਾਓ ਜਾਰੀ ਹੈ ਤੇ ਉੱਥੇ ਸ਼ਰੇਆਮ ਕਿਹਾ ਜਾਂਦੇ ਆ ਕਿ ਜਿਹੜੇ ਮੰਤਰੀ ਸਾਹਿਬ ਆ ਉਹ ਦੋਸ਼ੀ ਨੇ ਉੱਥੇ ਖਣਨ ਕਰਾਉਣ ਦੇ ਵਿੱਚ, ਮਾਈਨਿੰਗ ਕਰਾਉਣ ਦੇ ਵਿੱਚ।
ਹੂੰ ਹੂੰ
ਸੋ ਸਾਡਾ ਨੁਕਸਾਨ ਹੋ ਰਿਹਾ ਉੱਥੇ, ਨੋ ਡਾਊਟ। ਇਹ ਤੁਸੀਂ ਵੀ ਦਿਖਾਇਆ ਕੱਲ, ਅਸੀਂ ਪਰਸੋਂ ਫੌਜ ਬੁਲਾਈ ਉੱਥੇ ਉਸ ਨੂੰ ਰੋਕਣ ਦੇ ਲਈ।
ਹੂੰ ਹੂੰ
ਦੂਜੀ ਗੱਲ ਜਿਹੜੀ ਸੋਲਾਂ ਸੌ ਕਰੋੜ ਰੁਪਏ ਦੀ ਹੈ, ਰੋਜ਼ ਇਸ ਚੀਜ਼ ਦੇ ਉੱਪਰ ਰੌਲਾ ਚੱਲਦਾ। ਕੱਲ ਸੈਸ਼ਨ ਦੇ ਵਿੱਚ ਵੀ ਇੱਕ ਡਰਾਮੇਬਾਜ਼ੀ ਹੋਈ। ਕੱਲ ਸੈਸ਼ਨ ਤੋਂ ਪਹਿਲਾਂ ਜਦੋਂ ਨਾ ਦੋ ਸੌ ਬਾਈ ਕਰੋੜ ਰੁਪਈਆ ਕਿਸਾਨ ਸਨਮਾਨ ਨਿਧੀ ਦਾ ਲੋਕਾਂ ਦੇ ਖਾਤਿਆਂ ਦੇ ਵਿੱਚ ਆਇਆ, ਕਿਸਾਨਾਂ ਦੇ ਖਾਤਿਆਂ ਦੇ ਵਿੱਚ ਆਇਆ, ਉਹ ਭੁੱਲ ਗਏ। ਜਿਹੜਾ ਦੋ ਸੌ ਚਾਲੀ ਕਰੋੜ ਰੁਪਈਏ ਦੀ ਐਡਵਾਂਸ ਕਿਸ਼ਤ ਆਈ ਆ, ਉਹ ਭੁੱਲ ਗਏ। ਪੰਜ ਸੌ ਸੱਠ ਕਰੋੜ ਰੁਪਈਆ ਆਇਆ, ਉਹ ਭੁੱਲ ਗਏ। ਤੇ ਬਿਆਲੀ ਹਜ਼ਾਰ ਕਰੋੜ ਰੁਪਈਆ ਸੀਸੀਐਲ ਲਿਮਟ ਝੋਨੇ ਦੀ ਖਰੀਦ ਦੀ ਆਈ ਹੈ ਕੇਂਦਰ ਵੱਲੋਂ, ਉਹ ਭੁੱਲ ਗਏ।
ਹੂੰ ਦੋਸਤ, ਮੈਂ ਮੈਂ ਵਿਚਕਾਰ ਰੋਕ ਰਹੀ ਹਾਂ।
ਚਲੋ ਉਦੋਂ ਉਦੋਂ ਬਾਅਦ
ਪੰਜ ਸੌ ਪੰਜ ਸੌ ਸੱਠ ਕਰੋੜ ਕਿਹੜਾ ਕਹਿ ਰਹੇ ਹੋ ਬੱਲੇਵਾਲ ਸਾਹਿਬ?
ਜਿਹੜਾ ਜਿਹੜਾ ਆਪਦਾ ਦਾ ਉੱਪਰ ਕੀਤਾ ਸੀਗਾ ਨਾ, ਭਾਰੀ ਆਪਦਾ ਦੇ ਲਈ ਜਿਹੜਾ ਸੌਫਟ ਲੋਨ ਸੈਂਕਸ਼ਨਡ ਹੋਇਆ ਵਾ, ਉਹ ਵੀ ਪੰਜ ਸੌ ਸੱਠ ਕਰੋੜ ਦੇ ਆਸ-ਪਾਸ ਦਾ ਉਹ ਇਹਨਾਂ ਨੂੰ ਦਿੱਤਾ ਗਿਆ।
ਹੂੰ ਠੀਕ ਹੈ। ਹੂੰ
ਸੋ ਜਿਹੜੀ ਇਹ ਟੋਟਲ ਅਮਾਉਂਟ ਆ ਉਹ ਬਹੁਤ ਬੜੀ ਹੈ।
ਹੂੰ
ਸੋ ਜਿਹੜੀ ਇਹ ਸੋਲਾਂ ਸੌ ਕਰੋੜ ਦੀ ਗੱਲ ਹੈ, ਜਦੋਂ ਪ੍ਰਧਾਨ ਮੰਤਰੀ ਸਾਹਿਬ ਆਏ ਸੀਗੇ ਉਸ ਦਿਨ ਜਿਹੜੇ ਕਿਸਾਨ ਮਿਲੇ ਤੇ ਲੋਕ ਮਿਲੇ, ਤੇ ਜਿੰਨੇ ਮੰਤਰੀ ਪੰਜਾਬ ਦੇ ਵਿੱਚ ਵਿਜ਼ਿਟ ਕਰਕੇ ਗਏ ਨੇ, ਬੱਤੀ ਤੇਤੀ ਮੰਤਰੀ ਹੋ ਚੁੱਕੇ, ਉਹਨਾਂ ਨੂੰ ਕਿਸਾਨਾਂ ਨੇ, ਅਫੈਕਟਡ ਫਾਰਮਰਸ ਨੇ ਇਹ ਗੱਲ ਆਖੀ ਹੈ, ਕਿਤੇ ਆਮ ਆਦਮੀ ਪਾਰਟੀ ਦੇ ਖਾਤੇ 'ਚ ਪੈਸਾ ਨਾ ਪਾ ਦਿਓ, ਕਿਤੇ ਸਰਕਾਰ ਨੂੰ ਸਿੱਧਾ ਨਾ ਭੇਜ ਦਿਓ, ਕਿਉਂਕਿ ਸਾਨੂੰ ਦੋ ਹਜ਼ਾਰ ਤੇਈ ਦੇ ਪੈਸੇ ਵੀ ਹਜੇ ਤੱਕ ਨਹੀਂ ਮਿਲੇ।
ਹੂੰ ਹੂੰ
ਸੁਲਤਾਨਪੁਰ ਲੋਧੀ ਜਾ ਕੇ ਟੀਮਾਂ ਭੇਜੋ, ਉੱਥੇ ਲੋਕੀ ਦੱਸਣਗੇ ਜਿਹੜਾ ਦੋ ਹਜ਼ਾਰ ਤੇਈ ਦਾ ਹੜ੍ਹ ਆਇਆ ਸੀ, ਸਾਨੂੰ ਕੋਈ ਇੱਕ ਦਵਾਨੀ ਨਹੀਂ ਦਿੱਤੀ ਇਹਨਾਂ ਨੇ, ਪੈਸੇ ਖੁਰਦ ਬੁਰਦ ਕਰਕੇ।
ਹੂੰ
ਸੋ ਇਸ ਕਰਕੇ ਲੋਕਾਂ ਦੀ ਮੰਗ ਹੈਗੀ ਹੈ, ਸਾਡੀ ਵੀ ਕੋਸ਼ਿਸ਼ ਹੈ, ਕਿਉਂਕਿ ਇਹ ਐਸ ਡੀ ਆਰ ਐਫ ਦਾ ਪੈਸਾ ਨਹੀਂ ਹੈਗਾ, ਇਹ ਐਨ ਡੀ ਆਰ ਐਫ ਦਾ ਪੈਸਾ ਹੈ।
ਹੂੰ
ਸੈਂਟਰ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਵਿਸ਼ੇਸ਼ ਗਿਰਦਾਵਰੀਆਂ ਕਰਾ ਕੇ ਜਿਹੜੀ ਰਿਪੋਰਟ ਹੈ ਉਹ ਭੇਜੀ ਜਾਵੇ।
ਹੂੰ
ਜਿੱਦਣ ਪ੍ਰਧਾਨ ਮੰਤਰੀ ਜੀ ਆਏ ਸੀ ਉਦਣ ਅਠਾਰਾਂ ਸੌ ਪੰਜਾਹ ਕਰੋੜ ਰੁਪਏ ਦਾ ਖੇਤੀ ਦਾ ਲਾਸ ਦੱਸਿਆ ਗਿਆ ਸੀ, ਤਾਂ ਉਸ ਨੂੰ ਦੇਖਦੇ ਹੋਏ ਸੋਲਾਂ ਸੌ ਕਰੋੜ ਰੁਪਈਆ ਸੈਂਕਸ਼ਨਿੰਗ ਹੋਈ ਸੀਗੀ ਕਿਸਾਨਾਂ ਦੇ ਨੁਕਸਾਨ ਦੀ।
ਹੂੰ ਇਹ ਸਿਰਫ ਕਿਸਾਨਾਂ ਲਈ ਹੋਏਗਾ ਬੱਲੇਵਾਲ ਸਾਹਿਬ?
ਜਿਹੜਾ
ਥੋੜਾ ਜਿਹਾ ਦੱਸੋਗੇ ਪ੍ਰੋਸੈਸ ਕੀ ਹੋਏਗਾ ਕਿ ਗਿਰਦਾਵਰੀ ਜਿਹੜੀ ਹੈ ਉਹ ਕੇਂਦਰ ਸਰਕਾਰ ਆਪਣੀਆਂ ਟੀਮਾਂ ਭੇਜ ਕੇ ਕਰਵਾਏਗੀ, ਕਿਸ ਤਰੀਕੇ?
ਦੇਖੋ ਦੇਖੋ ਕੇਂਦਰੀ ਕੇਂਦਰ ਦੀਆਂ ਟੀਮਾਂ ਆਲਰੇਡੀ ਹੈਗੀਆਂ ਨੇ, ਸਟੇਟ ਦੇ ਵਿੱਚ ਆ ਰਹੀਆਂ, ਮੰਤਰੀ ਆ ਰਹੇ ਆ, ਆਂਕਲਨ ਕਰ ਰਹੇ ਆ, ਪਿੰਡਾਂ ਵਾਲਿਆਂ ਨੂੰ ਕਿਹਾ ਜਾ ਰਿਹਾ।
ਹੂੰ ਹੂੰ
ਮੇਰੇ ਹਲਕੇ ਤੋਂ ਉਹ ਕਹਿ ਕੇ ਗਏ ਸੀ ਸਰਪੰਚਾਂ ਨੂੰ ਕਿ ਤੁਸੀਂ ਆਪਦੀ ਸਪੈਸ਼ਲ ਰਿਪੋਰਟ ਬਣਾ ਕੇ ਕਿਹਦੀ ਜ਼ਮੀਨ ਕਿੰਨੀ ਹੈ, ਕਿੰਨਾ ਨਹੀਂ ਹੈਗਾ, ਉਹਨੂੰ ਭੇਜਿਓ।
ਹੂੰ ਹੂੰ
ਪਿੰਡਾਂ ਦੇ ਪੰਚਾਇਤਾਂ ਨੂੰ, ਮਤਿਆਂ ਨੂੰ ਆਪਦੀਆਂ ਲੈਟਰ ਹੈਡ ਤੇ ਕਹਿਣ ਕਿਹਾ ਵੀ ਹੈ ਅਸੀਂ ਵੀ ਉਹ ਕਰਕੇ ਭੇਜਣ।
ਹੂੰ
ਪਰ ਫਿਰ ਵੀ ਅਸੀਂ ਪੰਜਾਬ ਸਰਕਾਰ ਦਾ ਸਹਿਯੋਗ ਲਵਾਂਗੇ ਕਿ ਜਿੱਥੇ ਜਿੱਥੇ ਉਹ ਦੱਸਣਗੇ ਕਿ ਕਿੰਨੇ ਕਿੰਨੇ ਪਿੰਡ ਅਫੈਕਟਡ ਨੇ, ਕਿਹਦੀ ਕਿਹਦੀ ਜ਼ਮੀਨ ਆ, ਉਹ ਡਾਟਾ ਲੈ ਕੇ ਜੇ ਖਾਤਿਆਂ ਦੇ ਵਿੱਚ ਸਿੱਧੇ ਕਿਸਾਨ ਸਨਮਾਨ ਨਿਧੀ ਦੇ ਪੈਸੇ ਜਾ ਸਕਦੇ ਤਾਂ ਇਹ ਪੈਸਾ ਕਿਉਂ ਨਹੀਂ ਜਾ ਸਕਦਾ? ਕਿਉਂਕਿ ਉਹਦੇ 'ਚ ਡਿਟੇਲਡ ਹੈ ਨਾ ਜੀ।
ਹੂੰ ਹੂੰ
ਉਹ ਚੀਜ਼ ਨੂੰ ਆਪਾਂ ਕਰਕੇ ਜੇ ਸਿੱਧਾ ਪੈਸਾ ਚਲਾ ਜਾਂਦਾ ਤਾਂ ਸੋਲਾਂ ਸੌ ਕਰੋੜ ਨਾਲ ਅਗਰ ਚਾਰ ਲੱਖ ਏਕੜ ਨਾਲ ਲਾਈਏ ਤਾਂ ਚਾਲੀ ਹਜ਼ਾਰ ਰੁਪਏ ਕਿੱਲੇ ਦਾ ਬਣ ਗਿਆ ਜੀ। ਉਹ ਨੁਕਸਾਨ ਦੀ ਭਰਪਾਈ ਚੰਗੀ ਹੋ ਸਕਦੀ।
ਇਹਦੇ 'ਚ ਇੱਕ ਸ਼ੰਕਾ ਹੈ, ਦੇਖੋ ਬੱਲੇਵਾਲ ਸਾਹਿਬ, ਇਹ ਸ਼ੰਕਾ ਹੈ, ਵੱਡਾ ਸਵਾਲ ਹੈ ਜੋ ਸਾਰੇ ਦਰਸ਼ਕ ਸੁਣ ਰਹੇ ਨੇ ਉਹਨਾਂ ਦੇ ਦਿਲਾਂ ਵਿੱਚ ਵੀ ਹੋਏਗਾ। ਸਿਰਫ ਕਿਸਾਨ ਦੇਖੋ ਇਸ 'ਚ ਪ੍ਰਭਾਵਿਤ ਨਹੀਂ ਹੋਏ, ਕੋਈ ਕਿਸੇ ਕਿੱਤੇ ਨਾਲ ਸੰਬੰਧਿਤ ਹੈ, ਕੋਈ ਦਿਹਾੜੀ ਕਰਦਾ ਹੈ, ਉਹ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਦੇ ਵਿੱਚ ਪ੍ਰਭਾਵਿਤ ਹੋਏ ਨੇ। ਔਰ ਸਿਰਫ ਸੋਲਾਂ ਸੌ ਕਰੋੜ ਜੋ ਆਏ ਉਹ ਸਿੱਧੇ ਜੇਕਰ ਕਿਸਾਨਾਂ ਦੇ ਕੋਲ ਹੀ ਚਲੇ ਗਏ ਤਾਂ ਬਾਕੀ ਲੋਕ ਕਿੱਥੇ ਜਾਣਗੇ?
ਮੇਰੀ ਬੇਨਤੀ ਹੈ ਜੀ, ਜਿਨ੍ਹਾਂ ਦੇ ਪਸ਼ੂਆਂ ਨੂੰ ਨੁਕਸਾਨ ਹੋਇਆ, ਸੈਂਤੀ ਹਜ਼ਾਰ ਪੰਜ ਸੌ ਦੀ S D R F fund ਦੇ ਵਿੱਚ ਪ੍ਰੋਵੀਜ਼ਨ ਹੈ।
ਹੂੰ ਹੂੰ
ਜਿਨ੍ਹਾਂ ਦਾ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਲਈ ਪੀ ਐਮ ਆਵਾਸ ਯੋਜਨਾ 'ਚ ਡੇਢ ਲੱਖ ਰੁਪਇਆ ਅਲੋਟਡ ਹੈਗਾ ਜੀ।
ਹੂੰ
ਉਹਦੀਆਂ ਸਾਰੀਆਂ ਚੀਜ਼ਾਂ ਅਲੱਗ-ਅਲੱਗ ਬਣਨੀਆਂ। ਜਿਨ੍ਹਾਂ ਦੀ ਮੋਟਰਾਂ ਖਰਾਬ ਹੋਈਆਂ, ਗਾਰਾਂ ਜੰਮ ਗਈਆਂ, ਉਹਦੀ ਵੀ ਇੱਕ ਯੋਜਨਾ ਜਿਹਦੇ ਵਿੱਚ ਅਸੀਂ ਉਹਨੂੰ ਕਵਰ ਕਰਨਾ।
ਹੂੰ
ਸਕੂਲ ਖਰਾਬ ਹੋਏ ਨੇ, ਉਹਦੇ ਲਈ ਜਿਹੜਾ ਪੀਐਮ ਸ਼੍ਰੀ ਤੇ ਇੱਕ ਸਰਵ ਸਿੱਖਿਆ ਦੇ ਨਾਮ ਦੇ ਉੱਪਰ ਇੱਕ ਹੋਰ ਫੰਡ ਹੈ ਸੈਂਟਰ ਦਾ, ਉੱਥੋਂ ਗ੍ਰਾਂਟ ਆਉਣੀ ਹੈ।
ਹੂੰ ਹੂੰ
ਸੋ ਸਾਰੀਆਂ ਗ੍ਰਾਂਟਾਂ ਜਦੋਂ ਤੁਸੀਂ ਸਾਰੀਆਂ ਲਾਓਗੇ ਨਾ, ਤਾਂ ਕਈ ਹਜ਼ਾਰ ਕਰੋੜ ਦੀ ਗ੍ਰਾਂਟ ਬਣ ਜਾਣੀ ਹੈ। ਤੁਸੀਂ ਦਿਹਾੜੀਦਾਰਾਂ ਦੀ ਗੱਲ ਕੀਤੀ, ਅਸੀਂ ਉਦੋਂ ਜਾਖੜ ਸਾਹਿਬ ਨੇ ਮੁੱਦਾ ਚੱਕਿਆ ਕਿ ਸੌ ਦਿਨ ਤੋਂ ਡੇਢ ਸੌ ਦਿਨ ਕਰ ਦਿਓ।
ਹੂੰ ਹੂੰ
ਡੇਢ ਸੌ ਦਿਨ ਦਿਹਾੜੀਦਾਰਾਂ ਨੂੰ ਅਸੀਂ ਮਨਰੇਗਾ ਦੇ ਵਿੱਚ ਕਵਰ ਕਰਨ ਦੀ ਗੱਲ ਕੀਤੀ ਹੈ। ਹੋਰ ਵੀ ਜਿਹੜਾ ਨੁਕਸਾਨ ਹੈ, ਆਂਕਲਨ ਨੇ ਸੋਲਾਂ ਸੌ ਕਰੋੜ ਤਾਂ ਇੱਕ ਟੋਕਨ ਹੈ, ਜਿਵੇਂ ਗਵਰਨਰ ਸਾਹਿਬ ਨੇ ਵੀ ਕਿਹਾ ਤੇ ਸਾਰੇ ਮੰਤਰੀਆਂ ਨੇ ਕਿਹਾ ਤੇ ਪ੍ਰਧਾਨ ਮੰਤਰੀ ਜੀ ਨੇ ਕਿਹਾ।
ਹੂੰ
ਹੁਣ ਜਿਹੜੇ ਉਹਨਾਂ ਦਾ ਆਂਕਲਨ ਹੈ, ਕਿਸੇ ਦੀ ਕਰਿਆਨੇ ਦੀ ਦੁਕਾਨ ਸੀ, ਕਿਸੇ ਦਾ ਹੋਰ ਕੀਤਾ ਸੀ, ਜਿਹੜਾ ਨੁਕਸਾਨਿਆ ਗਿਆ, ਜਿਹਦਾ ਸਮਾਨ ਰੁੜ ਗਿਆ, ਉਹਦਾ ਆਂਕਲਨ ਕਰਕੇ ਸਰਕਾਰਾਂ ਨੇ ਦੇਣਾ ਤੇ ਸਾਡੀਆਂ ਟੀਮਾਂ ਵੀ ਲੱਗੀਆਂ ਹੋਈਆਂ, ਪੰਜਾਬ ਸਰਕਾਰ ਦੀਆਂ ਵੀ ਲੱਗੀਆਂ ਹੋਈਆਂ।
ਹੂੰ
ਜਦੋਂ ਜਦੋਂ ਆਊਗਾ ਸਾਰਾ ਖਾਕਾ ਬਣ ਕੇ, ਫਿਰ ਉਹਦੀ ਜਿਹੜੀ ਡਿਵਾਈਡਿੰਗ ਹੈ ਉਹ ਕੀਤੀ ਜਾ ਸਕਦੀ ਹੈ।
ਹੂੰ ਹੂੰ
ਹਜੇ ਤੱਕ ਤਾਂ ਰਿਪੋਰਟ ਹੀ ਨਹੀਂ ਦਿੱਤੀ ਗਈ। ਉਦੋਂ ਬਾਈ ਤਰੀਕ ਨੂੰ ਮੇਰੇ ਹਿਸਾਬ ਨਾਲ ਪਿਛਲੇ ਦਿਨ ਜਿੱਦਣ ਗਵਰਨਰ ਸਾਹਿਬ ਮਿਲ ਕੇ ਆਏ ਆ, ਉਹਨਾਂ ਨੇ ਦੱਸ ਕੇ ਆਏ ਆ ਪ੍ਰਧਾਨ ਮੰਤਰੀ ਜੀ ਨੂੰ ਕਿ ਮੇਰੇ ਕੋਲ ਜਿੰਨੀ ਰਿਪੋਰਟਿੰਗ ਆਈ ਆ ਉਹ ਇੰਨਾ ਕੁ ਨੁਕਸਾਨ ਦੀ ਹੈਗੀ ਆ, ਹਜੇ ਰਿਪੋਰਟਸ ਤਿਆਰ ਹੋਣੀਆਂ।
ਹੂੰ
ਹੁਣ ਕੱਲ ਸੈਸ਼ਨ ਦੇ ਵਿੱਚ ਕੀ ਕਿਹਾ ਜਾ ਰਿਹਾ ਸੀਗਾ ਜੀ, ਪੈਸਾ ਹੀ ਨਹੀਂ ਆਇਆ।
ਹੂੰ
ਤੁਸੀਂ ਰਿਪੋਰਟ ਹੀ ਨਹੀਂ ਦਿੱਤੀ ਜੀ, ਪੈਸਾ ਕਿੱਥੋਂ ਆਊਗਾ?
ਠੀਕ ਹੈ
ਪੈਸਾ ਆਪਾਂ ਟ੍ਰਾਂਸਫਰ ਕਰਨਾ ਨਾ ਜੀ। ਹੁਣ ਜਿਹੜਾ ਛੇ ਲੱਖ ਰੁਪਏ ਦੀ ਕੱਲ ਗੱਲ ਕੀਤੀ ਗਈ ਹੈ, ਸੱਠ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ, ਉਹ ਪੈਸਾ ਕਿੱਥੋਂ ਆਇਆ?
ਜੀ,
ਛੇ ਲੱਖ ਰੁਪਇਆ ਉਹਨਾਂ ਦੇ ਖਾਤੇ 'ਚ ਪਾਉਣ, ਚਾਰ ਲੱਖ ਐਸ ਡੀ ਆਰ ਐਫ ਦਾ, ਦੋ ਲੱਖ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਅਨਾਉਂਸ ਹੋਇਆ, ਛੇ ਲੱਖ ਉਹ ਬਣਾ ਕੇ ਦਿੱਤਾ। ਪਰ ਜਿਹੜੀ ਸਾਡੀ ਸਰਕਾਰ
ਠੀਕ ਹੈ।